ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਅਸੀਂ ਪਹੁੰਚੇ ਹਾਂ ਫਿਰ ਇੱਕ ਵਾਰ ਸੂਬੇਦਾਰ ਦੀ ਹਵੇਲੀ ਪਿੰਡ ਬਾਸਰਕੇ ਦੇ ਵਿੱਚ। ਕਿਉਂ ਪਹੁੰਚੇ ਹਾਂ? ਦਰਸ਼ਕਾਂ ਦੇ ਬੜੇ ਫੋਨ ਆਉਂਦੇ ਸੀ ਕਿ ਹਵੇਲੀ ਤੇ ਬਹੁਤ ਸੋਹਣੀ ਹੈ ਤੇ ਇੱਥੇ ਖਾਣ ਪੀਣ ਨੂੰ ਜਿਹੜਾ ਸਾਡੇ ਵਾਸਤੇ ਉਹ ਕੀ ਕੀ ਹੈਗਾ ਤੇ ਕਿਹੜੇ ਕਿਹੜੇ ਟਾਈਮ ਦੇ ਵਿੱਚ ਹਵੇਲੀ ਜਿਹੜੀ ਉਹ ਓਪਨ ਹੁੰਦੀ ਆ, ਕੀ ਕੀ ਸਾਨੂੰ ਮਿਲਦਾ। ਚਲੋ ਅੱਜ ਅਸੀਂ ਉਹ ਵੀ ਤੁਹਾਨੂੰ ਜਵਾਬ ਦਿੰਨੇ ਆ ਅਤੇ ਮਿਲਾਉਣੇ ਹਾਂ ਇੱਥੋਂ ਦੇ ਮੈਨੇਜਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਮੈਨੇਜਰ ਸਾਹਿਬ ਮੌਜੂਦ ਹੈ, ਉਹਨਾਂ ਨਾਲ ਅਸੀਂ ਗੱਲਬਾਤ ਜਾਣਦੇ ਹਾਂ ਕਰਕੇ ਕਿ ਕੀ ਕੀ ਜਿਹੜਾ ਇੱਥੇ ਮਿਲਦਾ ਹੈ।
ਸਤਿ ਸ਼੍ਰੀ ਅਕਾਲ ਸਰ।
ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ ਸਰ?
ਬਹੁਤ ਵਧੀਆ ਸਰ। ਸੂਬੇਦਾਰ ਦੀ ਹਵੇਲੀ ਬਾਰੇ ਜਿਹੜਾ ਬਹੁਤ ਲੋਕ ਪਹਿਲਾਂ ਤੋਂ ਹੀ ਜਾਣਦੇ ਆ।
ਜੀ ਸਰ।
ਤੇ ਅੱਜ ਅਸੀਂ ਜਾਣਨਾ ਚਾਹੁੰਦੇ ਆਪਣੇ ਦਰਸ਼ਕਾਂ ਲਈ ਕਿ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਖਾਣਾ ਮਿਲਦਾ, ਕਿੰਨੇ ਵਜੇ ਜਿਹੜੀ ਉਹ ਹਵੇਲੀ ਓਪਨ ਹੋ ਜਾਂਦੀ ਆ।
ਜੀ ਸਰ, ਤੇ ਸਰ ਆਪਣੀ ਹਵੇਲੀ ਦਾ ਵੈਸੇ 7 ਵਜੇ ਓਪਨ ਹੋ ਜਾਂਦੀ ਹੈ ਬ੍ਰੇਕਫਾਸਟ ਲਈ ਤੇ ਆਪਣੇ ਕੋਲ ਸਰ ਮਲਟੀ ਕੁਜ਼ੀਨ ਕਿਚਨ ਹੈ ਜਿਹਦੇ ਵਿੱਚ ਇੰਡੀਅਨ, ਚਾਈਨੀਜ਼, ਕੋਂਟੀ ਤੇ ਤੰਦੂਰ ਰਹੂਗਾ ਸਰ। ਤੇ ਬਾਕੀ ਆਪਣਾ ਸਰ ਸਵੇਰੇ ਆਪਾਂ 7 ਵਜੇ ਨੇ ਬ੍ਰੇਕਫਾਸਟ ਸ਼ੁਰੂ ਕਰ ਦਿੰਦੇ ਆ, ਜਿਹਦੇ ਵਿੱਚ ਆਪਣੇ ਛੋਲੇ ਭਟੂਰੇ, ਚਨਾ ਭਟੂਰਾ ਹੋ ਗਿਆ, ਆਪਣਾ ਪੂਰੀ ਭਾਜੀ ਹੋ ਗਈ, ਜਿੱਦਾਂ ਆਪਣੇ ਪੰਜਾਬ 'ਚ ਫੇਮਸ ਹੈ ਅੰਮ੍ਰਿਤਸਰੀ ਕੁਲਚਾ, ਉਹ ਵੀ ਸਰ ਸਾਡੇ ਕੋਲ ਅਵੇਲੇਬਲ ਆ। ਉਸ ਤੋਂ ਬਾਅਦ ਕੌਫੀ, ਟੀ ਤੁਸੀਂ ਲੈ ਸਕਦੇ ਹੋ। ਉਸ ਤੋਂ ਬਾਅਦ ਆਪਣਾ ਆ ਗਿਆ ਸਰ ਆਫਟਰਨੂਨ 'ਚ। ਆਫਟਰਨੂਨ 'ਚ ਤੁਸੀਂ ਸਟਾਰਟਰ ਲੈ ਸਕਦੇ ਹੋ, ਇੰਡੀਅਨ, ਚਾਈਨੀਜ਼, ਤੰਦੂਰ ਕਿਸੇ ਵੀ ਡਿਪਾਰਟਮੈਂਟ 'ਚੋਂ ਲੈ ਸਕਦੇ ਹੋ, ਆਪਣੇ ਅਕੋਰਡਿੰਗ ਟੇਸਟ ਲੈ ਸਕਦੇ ਹੋ ਤੁਸੀਂ ਸਰ। ਤੇ ਉਸ ਤੋਂ ਬਾਅਦ ਆਪਣਾ ਹਾਈ ਟੀ ਆ ਗਿਆ ਸਰ, ਉਹਦੇ ਵਿੱਚ ਤੁਸੀਂ ਟੀ, ਕੌਫੀ, ਸ਼ੇਕ ਵਗੈਰਾ ਹੋ ਗਏ, ਉਹ ਲੈ ਸਕਦੇ ਹੋ। ਤੇ ਨਾਈਟ ਨੂੰ ਸਰ ਤੁਸੀਂ ਮੇਨ ਕੋਰਸ ਲੈ ਸਕਦੇ ਹੋ ਇੰਡੀਅਨ, ਜਿੱਦਾਂ ਆਪਣਾ ਪਨੀਰ ਹੋ ਗਿਆ, ਮਿਕਸ ਵੈਜ ਹੋ ਗਈ ਸਰ, ਦਾਲ ਫਰਾਈ, ਦਾਲ ਮੱਖਣੀ, ਬਾਕੀ ਉਹ ਲੈ ਸਕਦੇ ਹੋ ਸਰ।
ਇਸ ਤੋਂ ਇਲਾਵਾ ਇਹ ਵੀ ਸੁਣਿਆ ਗਿਆ ਕਿ ਇੱਥੇ ਵੱਡੇ ਵੱਡੇ ਜਿਹੜੇ ਆ ਉਹ ਦਰਸ਼ਕਾਂ ਲਈ offer ਵੀ ਦਿੱਤੇ ਜਾ ਰਹੇ ਆ।
ਹਾਂਜੀ ਸਰ, ਆਪਾਂ offer ਚਾਲੂ ਕੀਤੇ ਆ ਹੁਣੇ ਮੰਗਲਵਾਰ ਨੂੰ ਤੇ ਵੀਰਵਾਰ ਨੂੰ ਸਰ। ਮੰਗਲਵਾਰ ਨੂੰ ਆਪਾਂ ਦੇ ਰਹੇ ਹਾਂ 399 ਚ ਅਨਲਿਮਟਿਡ ਫੂਡ ਦੇ ਰਹੇ ਹਾਂ ਸਰ। ਤੇ ਉਸ ਤੋਂ ਬਾਅਦ ਆਪਾਂ ਵੀਰਵਾਰ ਨੂੰ ਦੇ ਰਹੇ ਹਾਂ 2+1 ਦੇ ਰਹੇ ਹਾਂ ਸਰ। ਤੇ ਬਾਕੀ ਸਰ ਆਪਣੇ ਕੋਲ ਪਿਆਰਾ ਜਿਹਾ ਇੱਕ ਰੈਸਟੋਰੈਂਟ ਆ, ਆਓ ਮੈਂ ਤੁਹਾਨੂੰ ਦਿਖਾ ਦੇਣਾ ਉਹ ਵੀ ਸਰ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਖਾਣੇ ਦੀ, ਤੇ ਖਾਣਾ ਅੱਜ ਕੱਲ ਜਿਹੜਾ ਉਹ ਬਹੁਤ ਲੋਕ ਪਸੰਦ ਕਰਦੇ ਆ ਖਾਣ ਨੂੰ ਲੈ ਕੇ।
ਜੀ ਸਰ। ਜੀ ਸਰ। ਜੀ ਸਰ।
ਤੇ ਕਿੰਨੇ ਵਜੇ ਤੋਂ ਲੈ ਕੇ, ਮਤਲਬ ਜਿਹੜੀ ਆ ਸਵੇਰੇ 7 ਵਜੇ ਤੋਂ ਸਟਾਰਟਿੰਗ ਹੋ ਕੇ ਰਾਤ 11 ਵਜੇ ਤੱਕ ਇਹ ਮਿਲ ਸਕਦਾ?
ਹਾਂਜੀ ਸਰ, ਸਵੇਰੇ ਆਪਾਂ 7 ਵਜੇ ਨੇ ਸ਼ੁਰੂ ਕਰਦੇ ਹਾਂ, ਆਪਣਾ ਰੈਸਟੋਰੈਂਟ ਓਪਨ ਕਰਦੇ ਹਾਂ ਤੇ 10:30 ਵਜੇ ਨੇ ਆਪਣਾ ਲਾਸਟ ਆਰਡਰ ਹੁੰਦਾ ਤੇ 11, 11:30 ਵਜੇ ਤੱਕ ਆਪਾਂ ਕਲੋਜ਼ ਕਰ ਸਕਦੇ ਹਾਂ। ਤੇ ਹਾਂਜੀ, ਜਿੱਦਾਂ ਕੋਈ ਆਉਂਦਾ ਜੇ ਤੇ ਵਿਜ਼ਿਟ ਕਰੋ, ਇੱਥੇ ਆ ਕੇ ਫੂਡ ਦਾ ਟੇਸਟ ਇੰਜੋਏ ਕਰੋ ਤੇ ਹਵੇਲੀ ਦਾ ਇੰਜੋਏ ਲਓ ਸਰ।
ਇੱਕ ਮੰਨ ਲਓ ਕੋਈ ਦਰਸ਼ਕ ਆਉਂਦਾ ਏ ਜਾਂ ਕੋਈ ਕਸਟਮਰ ਆਉਂਦਾ ਏ, ਉਹ ਤੁਹਾਨੂੰ ਕਾਲ ਕਰਕੇ ਜਿਹੜਾ ਆਪਣੀ ਬੁਕਿੰਗ ਕਰਾ ਸਕਦਾ ਕਿ ਜਾਂ ਟਾਈਮ ਜਿਹੜਾ ਤੁਸੀਂ ਦਿੱਤਾ, ਉਹ ਟਾਈਮ ਦੇ ਵੈਸੇ ਵੀ ਆ ਸਕਦਾ?
ਨਹੀਂ, ਇੱਦਾਂ ਤੇ ਗੈਸਟ ਜਿੱਦਾਂ ਮਰਜ਼ੀ ਆ ਸਕਦੇ ਆ। ਜੇ ਕੋਈ ਕੋਲ ਤੇ ਆਉਣਾ ਚਾਹੁੰਦਾ ਵਾ, ਜਿੱਦਾਂ ਉਹ ਆਪਣਾ ਟੇਬਲ ਬੁੱਕ ਕਰਦੇ ਕਿ ਸਰ ਮੈਂ ਇੰਨੇ ਬੰਦੇ ਆ, ਸਾਡੀ ਫੈਮਿਲੀ ਚਾਰ ਬੰਦੇ ਦੀ ਆ, ਪੰਜ ਬੰਦੇ ਦੀ ਆ, ਤੇ ਆਪਣਾ ਫੋਨ ਕਰਕੇ ਬੁਕਿੰਗ ਕਰਾ ਸਕਦਾ ਵਾ, ਟੇਬਲ ਦੀ ਰਿਜ਼ਰਵ ਕਰਾ ਸਕਦਾ ਉਹ ਸਰ।
ਤੇ ਨਹੀਂ ਵੀ ਬੁੱਕ ਕਰਾਉਂਦਾ, ਜਦੋਂ ਵੀ ਆਵੇ ਉਦੋਂ ਵੀ ਹਰ ਇੱਕ ਚੀਜ਼ ਜਿਹੜੀ ਉਹ ਅਵੇਲੇਬਲ ਆਪਣੇ ਕੋਲ?
ਹਾਂਜੀ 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 ਸਰ, ਜਿੱਦਾਂ ਸਾਡੇ ਕੋਲ ਵਾਕਿੰਗ ਗੈਸਟ ਆ ਜਾਂਦੇ ਆ, ਜਿਨ੍ਹਾਂ ਮਤਲਬ ਵਿਦਆਊਟ ਬੁਕਿੰਗ ਵੀ, ਉਹ ਵੀ ਸਾਡੇ ਕੋਲ ਟੇਬਲ ਅਵੇਲੇਬਲ ਆ ਸਰ। ਬਾਕੀ ਆਪਾਂ ਫੂਡ ਡਿਲੀਵਰੀ ਵੀ ਕਰਦੇ ਆ ਸਰ। ਜਿੱਦਾਂ ਆਪਾਂ 10 ਕਿਲੋਮੀਟਰ ਦੀ ਰੇਂਜ 'ਚ ਆਰਡਰ ਡਿਲੀਵਰੀ ਕਰਦੇ ਆ, ਜੋ ਕਿ ਸਾਡੀ ਡਿਲੀਵਰੀ ਪੂਰੀ ਫ੍ਰੀ ਆ। ਉਹਦੇ ਵਿੱਚ ਗੈਸਟ ਕੁਝ ਵੀ ਆਰਡਰ ਕਰ ਸਕਦਾ ਵਾ ਸਰ, ਜਿੱਦਾਂ ਸਟਾਰਟਰ ਆਰਡਰ ਕਰ ਸਕਦਾ ਵਾ, ਆਪਣਾ ਮੇਨ ਕੋਰਸ ਹੋ ਗਿਆ, ਉਹ ਗੈਸਟ ਤੇ ਡਿਪੈਂਡ ਕਰਦਾ ਕਿ ਉਹ ਕਿੰਨੇ ਦਾ ਆਰਡਰ ਕਰਨ ਡਿਆ, ਕਿੰਨੇ ਦਾ ਨਹੀਂ ਕਰਨ ਡਿਆ ਉਹ। ਤੇ ਬਾਕੀ ਜਿੱਦਾਂ ਤੁਸੀਂ 1000 ਤੋਂ ਲੈ ਕੇ 10,000 ਤੱਕ ਦਾ ਜਿੱਦਾਂ ਮਰਜ਼ੀ ਆਰਡਰ ਕਰਾ ਸਕਦੇ ਹੋ ਸਰ, ਤੇ ਡਿਲੀਵਰੀ ਆਪਣੀ ਫ੍ਰੀ ਆ ਸਰ।
ਮੈਂ ਤੁਹਾਨੂੰ ਨਾ ਸੌਖੇ ਤਰੀਕੇ ਦੇ ਵਿੱਚ ਦੱਸ ਦੇਣਾ ਕਿ ਜਿਹੜੇ ਇੱਥੇ ਆਰਡਰ ਵੀ ਬੁੱਕ ਕੀਤੇ ਜਾਂਦੇ ਆ, ਤੁਸੀਂ ਕੁਝ ਵੀ ਖਾਣਾ ਪੀਣਾ ਚਾਹੁੰਦੇ ਹੋ ਤੇ ਇਹਨਾਂ ਨੂੰ ਸਿਰਫ ਕਾਲ ਕਰੋ ਤੇ ਜੋ ਵੀ ਤੁਸੀਂ ਖਾਣਾ ਪੀਣਾ ਉਹ ਤੁਹਾਡੇ ਘਰ ਤੱਕ ਪਹੁੰਚ ਜੂਗਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਉਹ ਦੱਸ ਰਹੇ ਆ ਕਿ ਹੋਮ ਡਿਲੀਵਰੀ ਜਿਹੜੀ ਉਹਦਾ ਕੋਈ ਵੀ ਚਾਰਜ ਨਹੀਂ ਲੈਂਦੇ। ਸੋ ਬਾਕੀ ਵੀ ਅਸੀਂ ਜਾਣਕਾਰੀ ਲੈਂਦੇ ਆ ਇਸ ਤੋਂ ਇਲਾਵਾ ਵੀ। ਤੇ ਇਸ ਤੋਂ ਇਲਾਵਾ ਵੀ ਮਤਲਬ ਜਿਸ ਤਰ੍ਹਾਂ ਕੋਈ ਨਾਨ ਵੈਜ ਜਾਂ ਵੈਜ, ਉਸ ਦੇ ਬਾਰੇ ਵੀ ਥੋੜੀ ਜਿਹੀ ਜਾਣਕਾਰੀ।
ਹਾਂਜੀ ਹਾਂਜੀ ਸਰ, ਜਿੱਦਾਂ ਕਿ ਗੈਸਟ ਹੁੰਦੇ ਆ, ਕਈ ਵੈਜ ਖਾਂਦੇ ਆ, ਕਈ ਨੋਨ ਵੈਜ ਖਾਂਦੇ ਆ, ਉਹਨਾਂ ਲਈ ਵੀ ਆਪਾਂ ਸਪੈਸ਼ਲ ਕੀਤਾ ਹੈ ਸਰ। ਵੈਜ ਲਈ ਸਾਡੇ ਕੋਲ ਸਪੈਸ਼ਲ ਕੜਾਹੀ ਆ, ਜਿਹਦੇ ਵਿੱਚ ਤੇਲ ਅਲੱਗ ਰਹੂਗਾ, ਨੋਨ ਵੈਜ ਦਾ ਸਰ ਅਲੱਗ ਰਹੂਗਾ। ਜੀ ਸਰ।
ਤੇ ਫੈਮਿਲੀ ਦੇ ਬਾਰੇ ਵੀ ਕੁਝ ਦੱਸ ਰਹੇ ਸੀ ਕੋਈ offer?
ਫੈਮਿਲੀ ਦੇ ਬਾਰੇ ਜਿੱਦਾਂ ਸਰ ਫੈਮਿਲੀ ਆ ਗਈ ਆਪਣੇ ਕੋਲ, 6 ਪਰਸਨ ਆ ਗਏ, ਜਿੱਦਾਂ ਉਹ ਆਉਣਗੇ ਤੇ ਉਹਨਾਂ ਲਈ ਵੀਰਵਾਰ ਨੂੰ offer ਹੈ ਸਰ, 2+1 ਹੋ ਜਾਏਗਾ ਉਹਨਾਂ ਨੂੰ, ਜਿੱਦਾਂ ਦੋ ਬੰਦੇ ਆਰਡਰ ਕਰਨਗੇ ਤੇ ਇੱਕ ਬੰਦੇ ਦਾ ਫ੍ਰੀ ਆ ਸਰ।
ਓਕੇ।
ਹਾਂਜੀ ਸਰ, ਤੇ ਬਾਕੀ ਮੈਂ ਤੁਹਾਨੂੰ ਆਪਣਾ ਪ੍ਰੈਜੈਂਟੇਸ਼ਨ ਦਿਖਾ ਦੇਣਾ ਵਾ ਸਰ, ਫੂਡ ਦੇ ਬਾਰੇ ਤੁਹਾਨੂੰ ਦਿਖਾ ਦੇਣਾ ਵਾ ਕੀ ਆ ਕੀ ਨਹੀਂ। ਤੇ ਬਾਕੀ ਆਪਣਾ ਸਰ ਮੈਂ ਤੁਹਾਨੂੰ ਆਪਣਾ ਫੈਮਿਲੀ ਰੈਸਟੋਰੈਂਟ ਵੀ ਦਿਖਾ ਦੇਣਾ ਵਾ। ਹਾਂਜੀ ਸਰ।
ਆ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਚੇਅਰਾਂ ਲੱਗੀਆਂ ਹੋਈਆਂ, ਇਹ ਸਿਰਫ ਤੁਹਾਡੇ ਵਾਸਤੇ ਹੀ ਆ। ਆਪਾਂ ਆਮ ਹੀ ਦੇਖਿਆ ਕਿ ਜਿਸ ਤਰ੍ਹਾਂ ਆਪਾਂ ਕਿਸੇ ਹੋਟਲ ਦੇ ਵਿੱਚ ਜਾਂਦੇ ਆ ਜਾਂ ਕਿਤੇ ਜਾਂਦੇ ਆ ਤੇ ਉੱਥੇ ਅਸੀਂ ਉਹ ਪੈਸੇ ਤੇ ਆਪਣੀ ਜੇਬ ਦੇ ਵਿੱਚੋਂ ਖਰਚਦੇ ਆ, ਪਰ ਉੱਥੇ ਜਿਹੜੇ ਆ ਉਹ ਉਹਨਾਂ ਦੇ ਜਿਹੜੇ ਮੁਲਾਜ਼ਮ ਆ, ਤੁਸੀਂ ਉਹਨਾਂ ਨੂੰ ਆਵਾਜ਼ਾਂ ਮਾਰਦੇ ਹੋ, ਚਿਮਚੇ ਖੜਕਾਉਂਦੇ ਐਂ ਕਰਕੇ, ਪਰ ਤੁਹਾਡੀ ਉੱਥੇ ਗੱਲ ਨਹੀਂ ਕੋਈ ਸੁਣਦਾ। ਪਰ ਇੱਥੇ ਜੇ ਤੁਸੀਂ ਇੱਕ ਵਾਰ ਹਵੇਲੀ ਦੇ ਵਿੱਚ ਆ ਕੇ ਦੇਖੋ ਤੇ ਜਿਹੜੇ ਇੱਥੋਂ ਦੇ ਮੁਲਾਜ਼ਮ ਆ, ਉਹ ਤੁਹਾਡੀ ਪੂਰੀ ਜਿਹੜੀ ਆ ਉਹ ਰਿਸਪੈਕਟ ਕਰਨਗੇ, ਹਰੇਕ ਚੀਜ਼ ਦਾ ਤੁਹਾਤੋਂ ਟੇਸਟ ਵੀ ਪੁੱਛਣਗੇ ਕਿ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਖਾਣਾ, ਤੇ ਪੂਰੀ ਜਿਹੜੀ ਆ ਉਹ ਤੁਹਾਡੀ ਜਿਹੜਾ ਇੱਥੇ ਇੱਜ਼ਤ ਮਾਣ ਕੀਤਾ ਜਾਊਗਾ।
ਸਕਦੇ ਹੋ ਜਿਹੜਾ ਕਿਸ ਤਰ੍ਹਾਂ ਦਾ ਕਿੰਨਾ ਸਜਿਆ ਹੋਇਆ ਜਿਹੜਾ ਟੇਬਲ ਆ, ਤੇ ਜੇ ਆਪਾਂ ਦੇਖ ਕੇ ਤੇ ਹਰੇਕ ਦਾ ਜਿਹੜਾ ਉਹ ਮਨ ਕਰੂਗਾ ਕਿ ਇੱਕ ਵਾਰ ਜਿਹੜਾ ਉਹ ਸੂਬੇਦਾਰ ਦੀ ਹਵੇਲੀ ਦੇ ਵਿੱਚ ਜ਼ਰੂਰ ਆਇਆ ਜਾਵੇ। ਸੋ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਇਹ ਨਾ ਕਹੋ ਵੀ ਇੱਥੇ 5 ਜਾਂ 10 ਜਾਂ 20,000 ਰੁਪਈਆ ਲੱਗਣਾ। ਤੁਸੀਂ ਆਪਣੀ ਪਾਕਟ ਦੇ ਹਿਸਾਬ ਨਾਲ ਸੂਬੇਦਾਰ ਦੀ ਹਵੇਲੀ ਦੇ ਵਿੱਚ ਆ ਕੇ ਤੇ ਨਾਲੇ ਤੇ ਸੂਬੇਦਾਰ ਦੀ ਹਵੇਲੀ ਦਾ ਜਿਹੜਾ ਇੱਥੇ ਲੋਕੇਸ਼ਨ ਉਹਦਾ ਆਨੰਦ ਮਾਣ ਸਕਦੇ ਹੋ ਤੇ ਨਾਲੇ ਆਪਣੇ ਖਾਣ ਪੀਣ ਦਾ ਵੀ ਜਿਹੜਾ ਆਨੰਦ ਮਾਣ ਸਕਦੇ ਹੋ ਬੜੇ ਘੱਟ ਖਰਚੇ ਦੇ ਵਿੱਚ ਵੀ। ਸੋ ਇੱਥੇ ਸਰਦਾਰ ਜੀ ਪਹੁੰਚੇ ਹੋਏ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਉਹਨਾਂ ਨੂੰ ਜਿਹੜਾ ਇੱਥੋਂ ਦਾ ਰੈਸਟੋਰੈਂਟ ਦਾ ਖਾਣਾ ਕਿਸ ਤਰ੍ਹਾਂ ਦਾ ਲੱਗਾ, ਮਾਹੌਲ ਕਿਸ ਤਰ੍ਹਾਂ ਦਾ ਲੱਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਮਾਹੌਲ ਲੱਗਾ ਇਸ ਰੈਸਟੋਰੈਂਟ ਦਾ?
ਨਹੀਂ, ਵਧੀਆ ਲੱਗਾ, ਬਾਹਰ ਆਏ, ਵਧੀਆ ਦੇਖਣ ਵਾਲੀ ਚੀਜ਼ ਸੀਗੀ ਤੇ ਸਾਰੇ ਜੀ ਵੀ ਖੁਸ਼ ਆ ਵੇਖ ਕੇ।
ਕਿਸ ਤਰ੍ਹਾਂ ਪਤਾ ਲੱਗਾ ਸੀ ਇਸ ਹਵੇਲੀ ਦਾ? ਕਿ ਵੀਡੀਓ ਵੇਖੀ ਸੀ ਜਾਂ ਕਿਸੇ ਨੇ ਦੱਸਿਆ ਸੀ?
ਇੱਦਾਂ ਹੀ ਗਾਂਹ ਦੀ ਗਾਂਹ ਕਿਤੇ ਕਿਤੇ। ਇੱਥੇ ਗਏ ਸੀ, ਮੇਰੇ ਚਾਚੇ ਦੇ ਲੜਕਾ ਗਿਆ ਤੇ ਉਹਨਾਂ ਦੱਸਿਆ ਇੱਦਾਂ ਇੱਦਾਂ।
ਅੱਛਾ ਜੀ। ਤੇ ਕਿਸ ਤਰ੍ਹਾਂ ਦਾ ਲੱਗਾ ਇੱਥੋਂ ਦਾ ਖਾਣਾ ਪੀਣਾ ਤੇ ਮਾਹੌਲ?
ਖਾਣਾ ਪੀਣਾ ਵਧੀਆ ਸਾਰਾ, ਪੂਰੀ ਦੇਖਭਾਲ ਕੀਤੀ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਰਦਾਰ ਸਾਹਿਬ ਜੀ ਆਏ ਹੋਏ ਆ, ਉਹਨਾਂ ਨੇ ਵੀ ਦੱਸਿਆ ਕਿ ਜਿਹੜਾ ਫੈਮਿਲੀ ਲਈ ਇਹ ਬਹੁਤ ਵਧੀਆ ਜਿਹੜਾ ਉਹ ਰੈਸਟੋਰੈਂਟ ਆ, ਕਿਉਂਕਿ ਇੱਥੇ ਜਿਹੜਾ ਸਿਰਫ ਫੈਮਿਲੀ ਨੂੰ ਹੀ ਇਸ ਰੈਸਟੋਰੈਂਟ ਦੇ ਵਿੱਚ ਅਲਾਊਡ ਆ।